ਨੇ ਕਹਿੰਦੇ ਕਿ ਕਈ ਸਟੇਟਾਂ ਦੇ ਮੁੱਖ ਮੰਤਰੀ, ਸੈਂਟਰ ਮਿਨਿਸਟਰ ਕਹਿੰਦੇ ਸੱਦਾ ਪੱਤਰ ਤੇ ਵੀ ਕਿਉਂ ਨਹੀਂ ਆਏ ਸਮਾਗਮ ਦੇ ਵਿੱਚ।
ਹਾਂਜੀ,
ਤੇ ਇੱਕ ਮਿੱਤਰ ਕਹਿ ਰਹੇ ਨੇ, ਆਈਡੀ ਇਹਨਾਂ ਦੀ ਰੱਬ ਸੁੱਖ ਰੱਖੇ ਇਹਨਾਂ ਨੇ ਲਿਖਿਆ ਹੋਇਆ ਜੀ, ਕਹਿੰਦੇ ਮੋਦੀ ਸਾਹਿਬ ਜੀ ਰਾਮ ਮੰਦਿਰ ਦੇ ਵਿੱਚ ਝੰਡਾ ਚੜਾ ਰਹੇ ਨੇ ਤੇ ਨਾਲ ਹੀ ਮੋਦੀ ਸਾਹਿਬ ਕਰਨਾਲ ਦੇ ਵਿੱਚ ਵੀ ਇਸੇ ਸਮਾਗਮਾਂ ਦੇ ਤਹਿਤ ਆਏ ਹੋਏ ਨੇ ਜੀ।
ਦੇਖੋ, ਮੈਂ ਤੁਹਾਨੂੰ ਇੱਕ ਚੀਜ਼ ਦੱਸ ਦੇਵਾਂ, ਮੋਦੀ ਹੋਰਾਂ ਦੀ ਜਿਹੜੀ ਟੀਮ ਹੈ ਉਹ ਕੰਮ ਕਰਦੀ ਹੈ ਪੜਾਅਵਾਰ ਤਰੀਕੇ ਨਾਲ। ਬਿਹਾਰ, ਬੰਗਾਲ ਨਾਲ ਦੀ ਨਾਲ ਤੁਸੀਂ ਦੇਖੋ ਕਿ ਉੱਥੇ ਨਾਲ ਦੀ ਨਾਲ ਉਹਨਾਂ ਨੇ ਨਿਯੁਕਤੀਆਂ ਕਰਨੀਆਂ ਸਟਾਰਟ ਕਰਤੀਆਂ।
ਜੀ। ਹੂੰ ਹੂੰ ਹੂੰ
ਠੀਕ ਹੈ ਜੀ, ਨਾਲ ਦੀ ਨਾਲ ਉੱਥੇ ਨਵੇਂ ਸਿਰੇ ਤੋਂ ਉਹਨਾਂ ਨੇ ਆਪਣਾ ਨੈਟਵਰਕ ਜਿਹੜਾ ਸੀਗਾ ਉਹ ਕਾਇਮ ਕਰਨਾ ਸ਼ੁਰੂ ਕਰਤਾ।
ਜੀ।
ਬੰਗਾਲ ਤੋਂ ਬਾਅਦ ਆਉਣਗੇ ਉੱਤਰ ਪ੍ਰਦੇਸ਼। ਠੀਕ ਹੈ ਜੀ, ਉੱਤਰ ਪ੍ਰਦੇਸ਼ ਤੋਂ ਦਿੱਲੀ ਫਿਰ 29 ਵਾਲਾ। ਸਮਝਦੇ ਹੋ ਨਾ ਤੁਸੀਂ, ਘੁੰਮੀ ਜਾ ਰਹੇ ਆ ਨਾ।
ਹੂੰ ਜੀ।
ਬਿਹਾਰ, ਬਿਹਾਰ ਤੋਂ ਬਾਅਦ ਬੰਗਾਲ, ਅਪ੍ਰੈਲ 'ਚ ਸ਼ਾਇਦ ਉੱਥੇ ਇਲੈਕਸ਼ਨ ਹੋਏਗਾ।
ਹੂੰ
ਠੀਕ ਹੈ, ਉਸ ਤੋਂ ਬਾਅਦ ਤਿਆਰੀ ਹੋ ਜਾਏਗੀ ਉੱਤਰ ਪ੍ਰਦੇਸ਼ ਦੀ। ਉੱਤਰ ਪ੍ਰਦੇਸ਼ ਦੇ ਵਿੱਚ ਇਹਨਾਂ ਦਾ ਭੇੜ ਫੇਰ ਹੋਏਗਾ ਅਖਿਲੇਸ਼ ਦੇ ਨਾਲ।
ਜੀ।
ਠੀਕ ਹੈ ਜੀ, ਤਾਂ ਉਹਦੇ ਵਾਸਤੇ ਗਰਾਊਂਡ ਹੁਣ ਤੋਂ ਤਿਆਰ ਨੇ।
ਹੂੰ
SIR ਵੀ ਤਿਆਰ ਹੋ ਰਹੀ ਹੈ ਨਾ, ਮਤਲਬ ਕਿ ਗਿਆਨੇਸ਼ ਜੀ ਵੀ ਤੇ ਤੁਹਾਨੂੰ ਪਤਾ ਹੀ ਆ, ਉਹ ਵੀ ਤੇ ਇਹਨਾਂ ਵਾਂਗੂ ਹੀ ਕੰਮ ਕਰਦੇ ਆ ਨਾ।
ਹੂੰ
ਤੋ SIR ਉਹਦਾ ਹੀ ਹਿੱਸਾ ਹੈ। ਤੁਸੀਂ ਦੇਖੋ ਨਾ, ਬੰਗਾਲ ਦੇ ਵਿੱਚ ਕਈ ਜ਼ਿਲ੍ਹਿਆਂ ਦਾ ਡਾਟਾ ਫੋਲ ਕੇ ਦੇਖਿਓ ਕਿਤੇ ਇਹਨਾਂ ਦੀ ਅਧਿਕਾਰਤ ਵੈਬਸਾਈਟ ਤੇ ਜਾ ਕੇ, ਕਈ ਜ਼ਿਲ੍ਹਿਆਂ 'ਚ 70-70% ਇਜ਼ਾਫਾ ਹੈ ਜੀ।
ਜੀ। ਹੂੰ ਦੇਖੋ ਵੀ ਇਹਨਾਂ ਦਾ ਵੀ ਕੰਮ ਬੋਲਦਾ ਵੇਖੋ ਇੱਕਦਮ ਹੀ।
ਕਮਾਲ ਦੀ ਗੱਲ ਹੈ SIR ਦੇ ਜ਼ਰੀਏ। ਹਾਂਜੀ, ਕਿਤੇ ਘੱਟ ਕਰ ਦਿੰਦੇ ਨੇ, ਕਿਤੇ ਵਧਾ ਦਿੰਦੇ ਨੇ।
ਹੂੰ
ਤਾਂ ਗੱਲ ਇਹ ਆ ਕਿ ਅਸਲ ਦੇ ਵਿੱਚ ਕਹਾਣੀ ਜਿਹੜੀ ਆ ਨਾ, ਉਹ ਇਹ ਆ ਕਿ ਉੱਤਰ ਪ੍ਰਦੇਸ਼ ਤੇ ਉੱਤਰ ਪ੍ਰਦੇਸ਼ ਤੋਂ ਬਾਅਦ ਇਹਨਾਂ ਨੇ ਦਿੱਲੀ ਵੱਲ ਝਾਕਣਾ।
ਹੂੰ ਜੀ।
ਹੁਣ ਉਹਦੇ ਵਾਸਤੇ ਉਹ ਕੀ ਕਰ ਰਹੇ ਨੇ? ਦੇਖੋ, ਇੱਕ ਗੱਲ ਤੇ ਮੰਨਣੀ ਪਊਗੀ ਕਿ ਜਦੋਂ ਇਹਨਾਂ ਨੇ ਪ੍ਰਾਣ ਪ੍ਰਤਿਸ਼ਠਾ ਕਰਵਾਈ, ਉਦੋਂ ਜੋ ਕੁਝ ਜਿਹੜੇ ਸਨਾਤਨ ਦੇ ਕਹਿ ਲਓ ਕਿ ਮਹਾਪੁਰਸ਼ ਸੀਗੇ, ਜਿਹੜੇ ਹੁੰਦੇ ਨੇ ਰਹਿਨੁਮਾ, ਉਹਨਾਂ ਨੇ ਇਤਰਾਜ਼ ਜਤਾਇਆ ਸੀ ਕੁਝ ਨੇ ਧਰਮ ਗੁਰੂ ਜਿਹੜੇ ਹੁੰਦੇ ਆ, ਕਿ ਇਹ ਜਿਹੜਾ ਪ੍ਰਾਣ ਪ੍ਰਤਿਸ਼ਠਾ ਦਾ ਸਮਾਗਮ ਆ, ਇਹ ਸਨਾਤਨੀ ਪਰੰਪਰਾਵਾਂ ਦੇ ਮੁਤਾਬਕ ਠੀਕ ਨਹੀਂ, ਕਿਉਂਕਿ ਸ਼ਿਖਰ ਹਾਲੇ ਜਿਹੜਾ ਹੈ ਮੁਕੰਮਲ ਨਹੀਂ ਹੈ।
ਜੀ। ਹੂੰ ਹੂੰ
ਹੁਣ ਅੱਜ ਯੋਗੀ ਸਾਹਿਬ ਕਹਿ ਰਹੇ ਸਨ ਕਿ ਅਸੀਂ ਸ਼ਿਖਰ ਤੇ ਭਗਵਾਂ ਫਹਿਰਾ ਦਿੱਤਾ, ਇਹ ਇੱਕ ਵੱਖਰੇ ਇੰਡੀਆ ਦਾ ਪ੍ਰਤੀਕ ਆ।
ਜੀ।
ਇਹਦਾ ਮਤਲਬ ਕਿ ਸ਼ਿਖਰ ਬਾਅਦ ਚ ਬਣਿਆ, ਉਹਨਾਂ ਦੀਆਂ ਗੱਲਾਂ ਸਹੀ ਸੀਗੀਆਂ।
ਹੂੰ
ਠੀਕ ਹੈ ਜੀ, ਹੁਣ ਆ ਜਾਓ ਕਿ ਹਰਿਆਣੇ ਦੇ ਵਿੱਚ ਦੇਖੋ, ਹਰਿਆਣੇ ਦੇ ਵਿੱਚ ਕੁਰੂਕਸ਼ੇਤਰ ਚ ਆਉਣਾ ਉਹਨਾਂ ਨੇ ਅੱਜ।
ਜੀ।
ਬਹੁਤ ਸਾਰੇ ਆਪਣੇ ਇਤਿਹਾਸਕ ਧਾਰਮਿਕ ਸਥਾਨ ਜਿਹੜੇ ਆ ਨਾ, ਉਹ ਇੱਧਰ ਆ, ਪਿਹੋਵਾ, ਕੁਰੂਕਸ਼ੇਤਰ, ਕਰਨਾਲ, ਇੱਧਰ ਹੈਗੇ ਨੇ।
ਜੀ। ਹਾਂਜੀ। ਹੂੰ
ਇਹ ਇਲਾਕਾ ਹੀ ਜੇ ਤੁਸੀਂ ਵੇਖੋਗੇ ਜ਼ਿਆਦਾਤਰ ਆਪਣੇ ਪੰਜਾਬੀਆਂ ਦਾ, ਸਿੱਖਾਂ ਦਾ ਹੈ, ਪਿੰਡਾਂ ਦੇ ਪਿੰਡ ਬੈਠੇ ਹੋਏ ਨੇ।
ਹੂੰ
ਹੁਣ ਉਹਦੇ ਵਿੱਚ ਕੀ ਆ ਕਿ ਬਈ ਜੇ ਆਪਾਂ ਇੱਧਰ ਨੂੰ ਪੰਜਾਬ ਨੂੰ ਜੋੜ ਕੇ ਦੇਖੋ ਤਾਂ ਇੱਥੇ ਕੀ ਹੋਇਆ ਕਿ SGPC ਦੇ ਸਮਾਗਮ ਤੇ ਸਰਕਾਰ ਦੇ ਸਮਾਗਮ।
ਜੀ।
ਹੁਣ ਪ੍ਰਧਾਨ ਮੰਤਰੀ ਕਿੱਧਰ ਜਾਣਗੇ ਜਾਂ ਉਹਨਾਂ ਦੇ ਮੰਤਰੀ ਕਿੱਧਰ ਜਾਣਗੇ?
ਹੂੰ ਜੀ।
ਦੋਹਾਂ 'ਚ ਬਈ ਤੁਹਾਡੇ ਕੋਲ ਜੇ ਬਦਲ ਆ ਤਾਂ ਕਿਹੜਾ ਬਦਲ?
ਔਰ ਤੁਸੀਂ ਇੱਕ ਪਾਸੇ ਜਾਂਦੇ ਹੋ ਤਾਂ ਫਸੇ ਜੀ।
ਇੱਕ 'ਚ ਵੀ ਜਾਓਗੇ ਤਾਂ ਦੂਜੇ ਪਾਸੇ। ਹੁਣ ਜੇ ਮੰਨ ਲਓ ਸਰਕਾਰ ਵਾਲੇ ਸਮਾਗਮ 'ਚ ਆ ਜਾਂਦੇ ਤਾਂ ਐਸਜੀਪੀਸੀ ਵਾਲਿਆਂ ਨੇ ਕਹਿਣਾ ਸੀਗਾ ਕਿ ਬਈ ਸਾਡੇ ਕਿਉਂ ਨਹੀਂ।
ਹੂੰ।
ਸੋ ਇਸ ਵਾਸਤੇ ਉਹਨਾਂ ਨੇ ਕੀ ਇੱਕ ਰਸਤਾ ਅਖਤਿਆਰ ਕੀਤਾ ਕਿ ਉਹਨਾਂ ਨੇ ਅੱਡ ਤੋਂ ਜੋ ਹਰਿਆਣਾ ਸਰਕਾਰ ਨੇ ਉੱਥੇ ਸਮਾਗਮ ਕਰਵਾਏ।
ਜੀ।
ਹੁਣ ਇੱਕ ਤਾਂ ਜਿੱਦਾਂ ਤੁਸੀਂ ਦੇਖੋਗੇ ਭੂਗੋਲਿਕ ਤੌਰ ਤੇ ਜਿਹੜਾ ਇਹ ਏਰੀਆ, ਇਹ ਪੰਜਾਬੀ ਬੈਲਟ ਦੇ ਨਾਲ ਹੀ ਲੱਗਦਾ ਹੈ, ਪੰਜਾਬ ਦੇ ਨਾਲ ਲੱਗਦਾ, ਠੀਕ ਹੈ।
ਜੀ।
ਦੂਸਰਾ ਕੀ ਹੈ ਕਿ ਆਪਾਂ ਜੇ ਵਸੋਂ ਦੇਖੀਏ, ਮੇਰਾ ਅੰਦਾਜ਼ਾ ਕਿ 20 ਲੱਖ ਦੇ ਕਰੀਬ ਤਾਂ ਸਿੱਖ ਹਰਿਆਣੇ 'ਚ ਹੀ ਆ।
ਹੂੰ।
ਦੋਨਾਂ ਥਾਵਾਂ ਤੇ ਪੈਗਾਮ ਦੇ ਦਿੱਤਾ, ਹਰਿਆਣੇ ਦੇ ਸਿੱਖ ਨੂੰ ਵੀ, ਪੰਜਾਬ ਦੇ ਸਿੱਖ ਨੂੰ ਵੀ, ਕਿ ਦੇਖੋ ਜੀ ਪ੍ਰਧਾਨ ਮੰਤਰੀ ਜਿਹੜੇ ਆ ਉਹ ਸਮਾਗਮਾਂ 'ਚ ਆਏ ਨੇ।
ਜੀ। ਹੂੰ।
ਉੱਥੇ ਉਹਨਾਂ ਨੇ ਸ਼ਾਇਦ ਡਾਕ ਟਿਕਟ ਤੇ ਸਿੱਕਾ ਵੀ ਜਾਰੀ ਕਰ ਦੇਣਾ।
ਹੂੰ।
ਇਹ ਵੀ ਪ੍ਰੋਗਰਾਮ ਨਾ 3:55 ਤੇ ਸ਼ਾਇਦ ਪਹੁੰਚਣ ਦਾ ਪ੍ਰੋਗਰਾਮ ਸੀਗਾ ਉਹਨਾਂ ਦਾ।
ਜੀ।
ਤਾਂ ਮਤਲਬ ਕਿ ਹੁਣ ਜੇ ਤੁਸੀਂ ਦੇਖੋਗੇ ਨਾਇਬ ਸੈਣੀ ਦੇ ਜ਼ਰੀਏ ਭਾਜਪਾ ਪਹਿਲਾਂ ਹੀ ਕੁਛ ਜਿਹੜੇ ਇੱਧਰ ਪਟਿਆਲਾ ਜਾਂ ਸੰਗਰੂਰ ਵਾਲੇ ਪਿੰਡ ਆ ਜਿੱਥੇ ਸੈਣੀ ਬਰਾਦਰੀ ਬੈਠੀ ਆ, ਉਹ ਪਹਿਲਾਂ ਹੀ ਕੰਮ ਕਰਦੇ ਆ।
ਹੂੰ। ਕਰਦੇ ਨੇ, ਆਏ ਸੈਣੀ ਸਾਹਿਬ ਵੀ ਆਏ ਸੀ।
ਤਾਂ ਉਹਨਾਂ ਨੇ ਇਹੀ ਰਸਤਾ ਲੱਭਿਆ ਕਿ ਯਾਰ ਕਿਸੇ ਵੀ ਸਮਾਗਮ 'ਚ ਜਾਣ ਦੀ ਜਗ੍ਹਾ ਆਪਦਾ ਸਮਾਗਮ ਹੈ ਜਿਹੜਾ, ਉਹਨੂੰ ਵਧਾ ਚੜਾ ਕੇ ਤੇ ਬਈ ਆਪਾਂ ਕਾਮਯਾਬ ਕਰੀਏ।
ਜੀ।
ਸੋ ਇਸ ਵਾਸਤੇ ਪ੍ਰਧਾਨ ਮੰਤਰੀ ਉੱਥੇ ਹੀ ਗਏ ਨੇ।
ਹੂੰ।
ਉਹਨਾਂ ਨੇ ਇਹਨਾਂ ਦੋਨਾਂ ਹੀ ਸਮਾਗਮਾਂ 'ਚੋਂ ਕਿਸੇ 'ਚ ਵੀ ਸ਼ਿਰਕਤ ਕਰਨ ਦਾ ਜਿਹੜਾ ਨਾ ਵੀ ਮਨ ਨਹੀਂ ਬਣਾਇਆ ਵੀ ਹਾਂ ਵੀ ਮੈਂ ਉਹਦੇ 'ਚ ਚਲਾ ਜਾਵਾਂ, ਉਹਦੇ 'ਚ ਚਲਾ ਜਾਵਾਂ। ਸੋ ਇਹ ਚੀਜ਼ ਹੁੰਦੀ ਹੈ।
ਜੀ।
ਤਾਂ ਬਾਕੀ ਦੇਖੋ ਹੁਣ ਪ੍ਰਧਾਨ ਮੰਤਰੀ ਸਾਹਿਬ ਜਿਹੜੇ ਆ, ਇਹ ਠੀਕ ਆ ਕਿ ਧਾਰਮਿਕ ਆਯੋਜਨਾ 'ਚ ਆ ਕੇ ਜਾਂ ਅੱਗੇ ਵੀ ਤੁਸੀਂ ਦੇਖਿਆ ਹੋਣਾ ਵੱਖ-ਵੱਖ ਮੌਕਿਆਂ ਤੇ ਗੁਰੂ ਘਰਾਂ 'ਚ ਆ ਕੇ ਸਿੱਖਾਂ ਦੇ ਨਾਲ ਆਪਣੀ ਨੇੜਤਾ ਤਾਂ ਜ਼ਾਹਰ ਕਰਦੇ ਆ, ਪਰ ਇਹਨਾਂ ਚੀਜ਼ਾਂ ਦਾ ਭਾਜਪਾ ਦੀ ਇੱਥੋਂ ਵਾਲੀ ਜਿਹੜੀ ਕਹਿ ਲਓ ਕਿ ਜਥੇਬੰਦਕ ਤਾਕਤ ਹੈ ਨਾ, ਉਹਦੇ ਤੇ ਜ਼ਿਆਦਾ ਅਸਰ ਨਹੀਂ ਹੁੰਦਾ।
ਹੂੰ। ਜੀ।
ਉਹਦੇ ਵਿੱਚ ਫੇਰ ਆ ਜਾਂਦਾ ਕਿ ਕੋਈ ਨਾ ਕੋਈ ਜਦੋਂ ਤੁਸੀਂ ਇਦਾਂ ਦਾ ਫੈਸਲਾ ਲੈ ਲੈਂਦੇ ਹੋ ਤਾਂ ਤੁਹਾਡੇ ਖਿਲਾਫ ਜਿਹੜਾ ਸੈਂਟੀਮੈਂਟ ਹੁੰਦਾ ਉਹ ਹੋਰ ਤਿੱਖਾ ਹੋ ਜਾਂਦਾ ਕਿ ਇਹ ਫਾਰਮਰ ਵਿਰੋਧੀ ਨੇ, ਇਹ ਪੰਜਾਬ ਵਿਰੋਧੀ ਨੇ, ਇਹ ਘੱਟ ਗਿਣਤੀ ਵਿਰੋਧੀ ਨੇ।
ਹੂੰ। ਜੀ।
ਤਾਂ ਤੁਹਾਨੂੰ ਪੰਜਾਬ ਬੇਸਡ ਹੀ ਫੈਸਲੇ ਲੈਣੇ ਪੈਣਗੇ, ਠੀਕ ਹੈ ਨਾ ਜੀ।
ਹੂੰ।
ਜਿਵੇਂ ਮੈਂ ਕਿਹਾ ਕਿ ਉਹਨਾਂ ਦਾ ਆਪਣਾ ਉੱਥੇ ਫਾਇਦਾ ਹੋ ਸਕਦਾ, ਹਰਿਆਣੇ ਦੇ ਵਿੱਚ ਵੀ ਸਿੱਖਾਂ ਦੀ ਇੱਕ ਬਹੁਤ ਵੱਡੀ ਗਿਣਤੀ ਹੈ। ਹਾਂ, ਕੁਝ ਇੱਥੋਂ ਵੀ ਆਪਾਂ ਕਹਿ ਸਕਦੇ ਹਾਂ ਕਿ ਸੋਚ ਪ੍ਰਭਾਵਿਤ ਹੋ ਸਕਦੀ ਹੈ, ਪਰ ਜੇ ਕਿਸੇ ਚੀਜ਼ ਦੇ ਵਿੱਚ ਤੁਸੀਂ ਬੜਾ ਗਜ਼ਬ ਦਾ ਪ੍ਰਦਰਸ਼ਨ ਕਰਨਾ ਜਾਂ ਬਹੁਤ ਅੱਗੇ ਜਾਣਾ ਤਾਂ ਜਿਹੜਾ ਉਹ ਖਿੱਤਾ ਹੈ, ਠੀਕ ਹੈ ਨਾ, ਉਹਦੇ ਵਿੱਚ ਆ ਕੇ ਤੁਹਾਨੂੰ ਸੋਸ਼ਲ ਇੰਜੀਨੀਅਰਿੰਗ ਕਰਨੀ ਪਊਗੀ।
ਜੀ। ਹੂੰ।
ਸਿੱਖਾਂ ਨੂੰ ਕੀ ਦੇਣਾ ਜੀ, ਬੰਦੀ ਸਿੰਘਾਂ ਦੀ ਰਿਹਾਈ ਦਾ ਮਾਮਲਾ ਹੈ, ਠੀਕ ਹੈ ਜੀ, ਜਾਂ ਹੋਰ ਮਸਲੇ ਹੈ ਉਹ ਕਰੋ।
ਜੀ ਜੀ।
ਵੈਸੇ ਤੇ ਤੁਸੀਂ ਕਮਾਲ ਦੇਖੋ ਨਾ ਕਿ ਇਹਨਾਂ ਦੇ ਜਗਮੋਹਨ ਰਾਜੂ ਜੀ ਜਿਹੜੇ ਆ, ਉਹ ਅੰਮ੍ਰਿਤਸਰ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿਵਾਉਣ ਵਾਸਤੇ ਕਾਨੂੰਨੀ ਲੜਾਈ ਵੀ ਲੜ ਰਹੇ ਆ, ਚਾਰਾਜੋਈ ਵੀ ਕਰ ਰਹੇ ਆ।
ਹੂੰ। ਜੀ।
ਹਾਲਾਂਕਿ ਇਹ ਵੀ ਇੱਕ ਇਤਿਹਾਸ ਦਾ ਪਾਰਟ ਹੈ ਕਿ ਜਦੋਂ ਸ਼ਾਇਦ 80ਵੇਂ ਦੇ ਸ਼ੁਰੂਆਤ ਦੇ ਵਿੱਚ ਟੌਹੜੇ ਹੋਰਾਂ ਨੇ ਮਾਰਚ ਵਗੈਰਾ ਕੀਤੇ ਸਨ, ਮਤਲਬ ਕਿ ਮੰਗ ਕੀਤੀ ਸੀਗੀ 80-81 ਦੇ ਵੇਲੇ, ਤਾਂ ਉਦੋਂ ਭਾਜਪਾ ਜਿਹੜੀ ਇੱਥੋਂ ਦੀ ਸੀਗੀ ਉਹਨਾਂ ਵਿਰੋਧ ਕੀਤਾ ਸੀ, ਉਹਨਾਂ ਨੇ ਮਾਰਚ ਕੀਤੇ ਸਨ ਸਿਗਰਟਾਂ ਬੀੜੀਆਂ ਸਮੇਤ।
ਜੀ।
ਉਦੋਂ ਸ਼ਾਇਦ ਉਹ ਹੁੰਦਾ ਸੀ ਅੰਮ੍ਰਿਤਸਰ ਦਾ ਇਹਨਾਂ ਦਾ ਨੇਤਾ ਹਰਬੰਸ ਲਾਲ ਖੰਨਾ।
ਹੂੰ।
ਮਤਲਬ ਕਿ ਇਤਿਹਾਸ ਵੀ ਹੈ ਨਾ ਨਾਲ ਨਾਲ ਚੱਲਦਾ।
ਜੀ ਜੀ ਜੀ।
ਤਾਂ ਕਹਿਣ ਦਾ ਭਾਵ ਇਹ ਹੋਆ ਕਿ ਇਹਨਾਂ ਨੂੰ ਜਿੱਦਾਂ ਹੁਣ ਸਿੱਖਾਂ ਨਾਲ ਜੁੜੇ ਆ ਕੁਝ ਮਸਲੇ, ਜਾਂ ਆਪਾਂ ਪੰਜਾਬ ਦੇ ਨਾਲ ਜੁੜੇ ਮਸਲੇ, ਜਿੱਦਾਂ ਹੁਣ ਆਹ ਦੇਖਦੇ ਪੀਯੂ ਵਾਲਾ ਹੈ, ਚੰਡੀਗੜ੍ਹ ਤਾਂ ਪੰਜਾਬ ਨੂੰ ਮਿਲਣਾ ਬਹੁਤ ਮੁਸ਼ਕਲ ਹੈ, ਪਰ ਕੁਝ ਚੀਜ਼ਾਂ ਹੈਗੀਆਂ ਨੇ ਜਿਹਦੇ 'ਚ ਕੁਝ ਨਾ ਕੁਝ ਕੀਤਾ ਜਾ ਸਕਦਾ ਹੈ।
ਹੂੰ।
ਫਾਰਮਰ ਜਿੱਦਾਂ ਹੁਣ ਜੇ ਤੁਸੀਂ ਇੱਕ ਸਟੈਪ ਚੱਕੋ ਤਾਂ ਬਈ ਤੁਹਾਡੇ ਸਾਹਮਣੇ ਕਹਿ ਕੇ ਯਾਰ ਥੋੜੀ ਰਾਹਤ ਦਈਏ, ਕੋਈ ਕਰਜ਼ਾ ਮਾਫ ਕਰ ਦਈਏ ਥੋੜਾ ਘਾਣਾ ਕਿਸਾਨਾਂ ਦਾ, ਪਰ ਉਹਦੇ 'ਚ ਕੀ ਹੈ ਕਿ ਫਿਰ ਦੂਜੀਆਂ ਸਟੇਟਾਂ 'ਚ ਵੀ ਦਬਾਅ ਬਣ ਜਾਂਦਾ।
ਜੀ। ਹੂੰ। ਹੂੰ।
ਸੋ ਇਸ ਕਰਕੇ ਕੁਝ ਫੈਸਲੇ ਜਿਹੜੇ ਆ ਉਹ ਲੈਣੇ ਔਖੇ ਆ, ਪਰ ਉਹ ਫੈਸਲੇ ਜਿਹੜੇ ਇੱਥੇ ਪੰਜਾਬ ਦੀ ਰਾਜਨੀਤੀ ਨੂੰ ਕਹਿ ਲਓ ਕਿ ਪ੍ਰਭਾਵਿਤ ਕਰਦੇ ਆ, ਉਹ ਜ਼ਰੂਰੀ ਵੀ ਨੇ, ਉਦੋਂ ਤੱਕ ਗੱਲ ਨਹੀਂ ਬਣੇਗੀ।
ਜੀ। ਹੂੰ। ਜੀ। ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਸ਼ੁਕਰੀਆ ਦੋਸਤੋ, ਬਹੁਤ ਸਵਾਗਤ ਤੁਹਾਡਾ ਸਾਰੇ ਦੋਸਤਾਂ ਦਾ। ਗ੍ਰੈਪੀ ਜੀ ਕਹਿ ਰਹੇ ਨੇ ਕਿ ਸਿਰਫ ਫੋਟੋ ਕਰਵਾਉਂਦੇ ਨੇ ਮੋਦੀ ਸਾਹਿਬ, ਕਹਿੰਦੇ ਫੈਸਲਾ ਕੋਈ ਨਹੀਂ ਲੈਂਦੇ। ਤੇ ਵੈਸੇ ਉਹਦਾ ਜਵਾਬ ਵੀ ਤੁਹਾਨੂੰ ਮਿਲ ਗਿਆ ਕਿ ਫੈਸਲਾ ਲੈਣਾ ਵੀ ਤੇ ਐਡਾ ਆਸਾਨ ਨਹੀਂ ਹੈ, ਉਹਦੇ ਵਾਸਤੇ ਵੀ ਤਾਂ ਕਈ ਉਲਝਣਾਂ ਹੁੰਦੀਆਂ ਨੇ।
ਹਾਂਜੀ, ਉਹੀ ਹੈ ਨਾ, ਦਬਾਅ ਵੀ ਰਹਿੰਦਾ ਨਾ ਕਿ ਤੁਸੀਂ ਇੱਕ ਸਟੇਟ ਵਾਸਤੇ ਜੇਕਰ ਫੈਸਲਾ ਲਓਗੇ, ਹੁਣ ਮੰਨ ਲਓ ਫਰਜ਼ ਕਰੋ ਕਿ ਕਿਸਾਨ ਦਾ ਕਰਜ਼ਾ ਮਾਫ ਕਰ ਦਿੱਤਾ ਜਾਂਦਾ ਹੈ ਪੰਜਾਬ ਦੇ ਫਾਰਮਰ ਦਾ, ਤਾਂ ਸੂਖਮ ਸਾਹਿਬ ਉਹ ਮੰਗ ਹਰਿਆਣੇ 'ਚ ਵੀ ਉੱਠ ਪਾਏਗੀ ਕਿ ਤੁਹਾਡੀ ਸਰਕਾਰ ਹੈ, ਉਹੀ ਮੰਗ ਫਿਰ ਤੇਲੰਗਾਨਾ ਤੱਕ ਚਲੇ ਜਾਏਗੀ ਜਾਂ ਜਿੱਥੇ ਵੀ ਇਹਨਾਂ ਨੇ ਇਲੈਕਸ਼ਨ ਲੜਨਾ ਹੈ।
ਹੂੰ। ਜੀ। ਬਿਲਕੁਲ। ਹੂੰ।
ਤਾਂ ਇਸ ਕਰਕੇ ਉਹ ਚੀਜ਼ ਹੁੰਦੀ ਹੈ ਕਿ ਤੁਸੀਂ ਫੈਸਲੇ ਲੈਣੇ ਵੀ ਆ ਤਾਂ ਬਚਣਾ ਵੀ ਹੈ।
ਜੀ।
ਫਿਰ ਉਹਦੇ 'ਚੋਂ ਇਹਨਾਂ ਦਾ ਇੱਕ ਅੱਜ ਕੱਲ੍ਹ ਜਿਹੜਾ ਮਾਸਟਰ ਸਟ੍ਰੋਕ ਕੰਮ ਕਰ ਰਿਹਾ ਕਿ ਡਾਇਰੈਕਟ ਬੈਨੀਫਿਟਸ ਦਿੰਦੇ ਨੇ ਇਹ, ਪਰ ਪੰਜਾਬ 'ਚ ਡਾਇਰੈਕਟ ਬੈਨੀਫਿਟਸ ਵੀ ਨਹੀਂ ਨਾ ਦੇ ਸਕਦੇ ਇਹ ਜ਼ਿਆਦਾਤਰ ਤੁਸੀਂ ਦੇਖੋਗੇ, ਕਿਉਂ?
ਹੂੰ। ਜੀ।
ਕਿਉਂਕਿ ਇੱਥੇ ਸਰਕਾਰ ਆਮ ਆਦਮੀ ਪਾਰਟੀ ਦੀ ਆ, ਨਿਤਿਸ਼ ਉੱਥੇ ਸੀ, ਬਾਜ਼ੀਗਰੀ ਹੋ ਗਈ ਕਿ ਇਹਨਾਂ ਨੇ ਸਕਾਲਰਸ਼ਿਪ ਦੇ ਪੈਸੇ ਪਾਏ, ਡਾਇਰੈਕਟ ਬੈਨੀਫਿਟ ਨੌਜਵਾਨਾਂ ਨੂੰ ਕੁਝ ਮਿਲਿਆ, ਕੁਝ ਮਤਲਬ ਕਿ ਬੀਬੀਆਂ ਨੂੰ ਦਿੱਤੇ ਗਏ ਪੈਸੇ, ਉਹ ਤੇ ਚੱਲਦੀ ਚੋਣ 'ਚ ਚੋਣ ਕਮਿਸ਼ਨ ਨੇ ਅਲਾਉ ਕਰਤਾ ਸਾਰਾ ਕੁਝ, ਤਾਂ ਉਹ ਇਲੈਕਸ਼ਨ ਪ੍ਰਭਾਵਿਤ ਹੋਇਆ ਉਸ ਚੀਜ਼ ਨਾਲ।
ਹੂੰ। ਜੀ। ਹੂੰ। ਜੀ। ਹੂੰ।
ਠੀਕ ਹੈ ਨਾ ਜੀ?
ਉਹ ਇੱਥੇ ਥੋੜ੍ਹਾ ਜਿਹਾ ਕ੍ਰੈਡਿਟ ਦਾ ਚੱਕਰ ਪੈ ਜਾਂਦਾ ਹੈ।
ਉਹੀ ਮੈਂ ਕਹਿ ਰਿਹਾ ਨਾ ਕਿ ਇੱਥੇ ਹਾਂਜੀ, ਇੱਥੇ ਗੇਮ ਥੋੜੀ ਟੇਢੀ ਹੈ ਇਹਨਾਂ ਵਾਸਤੇ ਜੀ।
ਇੱਥੇ ਕ੍ਰੈਡਿਟ ਦਾ ਚੱਕਰ ਪੈ ਜਾਂਦਾ ਵੀ ਸੱਤਾਧਾਰੀ ਧਿਰ ਨੂੰ ਕ੍ਰੈਡਿਟ ਮਿਲ ਹੀ ਜਾਂਦਾ ਫਿਰ ਉਹਦੇ ਨਾਲ ਨਾਲ।
ਹਾਂਜੀ ਹਾਂਜੀ।